ਬਿਲਕੁਲ ਬਿਲਕੁਲ ਤੁਸੀਂ ਸਰਾਉ ਠੀਕ ਹਾਂ ਜੀ ਮੰਤਰੀ ਸਾਹਿਬ ਇੱਕ ਰੈਲੀ ਬਾਰੇ ਪਤਾ ਲੱਗਿਆ ਸਾਨੂੰ ਜੀ ਈਡੀਆ ਤੇ ਖਬਰਾਂ ਚੈਨਲੀਆਂ ਨੇ ਗੁਰਪਾ ਚ ਆ ਰਿਹਾ ਹੈ ਸਭਧਾਨ ਬਚਾਓ ਰੈਲੀ ਆ ਰਹੀ ਹੈ ਤੁਹਾਡੇ ਬਿਲਕੁਲ ਬਿਲਕੁਲ ਇਹ ਰਾਹੁਲ ਗਾਂਧੀ ਦੀ ਨਿਰਦੇਸ਼ਾਂ ਹੇਠ ਠੀਕ ਹੈ ਜੀ ਖੜਗੀ ਸਾਹਿਬ ਦੀ ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ ਕਹੋ ਇਹਨਾਂ ਦੇ ਨਿਰਦੇਸ਼ਾਂ ਤਹਿਤ ਠੀਕ ਹੈ ਜੀ ਸਾਰੀਆਂ ਸਟੇਟਾਂ ਦੇ ਵਿੱਚ ਠੀਕ ਹੈ ਜੀ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਠੀਕ ਹੈ ਜੀ ਔਰ ਸੰਵਿਧਾਨ ਨੂੰ ਬਚਾਉਣਾ ਸਾਡੇ ਸਾਰੇ ਹਿੰਦੁਸਤਾਨੀਆਂ ਦਾ ਭਾਰਤੀਆਂ ਦਾ ਕੰਮ ਹੈ ਠੀਕ ਹੈ ਜੀ ਜਦੋਂ ਕੋਈ ਸੰਵਿਧਾਨ ਨਾਲ ਛੇੜਛਾੜ ਕਰਦਾ ਹੈ ਠੀਕ ਹੈ ਜੀ ਕਿਉਂਕਿ ਸੰਵਿਧਾਨ ਬਾਬਾ ਸਾਹਿਬ ਪੀਮਬਰਾਓ ਅੰਬੇਦਕਰ ਸਾਹਿਬ ਦੀ ਜ਼ਿੰਮੇਵਾਰੀ ਹੈ ਠੀਕ ਹੈ ਉਹਨਾਂ ਦੀ ਪ੍ਰਧਾਨਗੀ ਹੈਟ ਬਣਿਆ ਠੀਕ ਹੈ ਔਰ ਛੋਟੇ ਤੋਂ ਛੋਟੇ ਬੰਦੇ ਨਹੀਂ ਔਰ ਵੱਡੇ ਤੋਂ ਵੱਡੇ ਵਪਾਰੀ ਲਈ ਉਹ ਸੰਵਿਧਾਨ ਕਾਨੂੰਨ ਉਹਨਾਂ ਨੇ ਬਣਾਇਆ ਠੀਕ ਹੈ ਜੀ ਔਰ ਅੱਜ ਦੀ ਜੋ ਮੋਦੀ ਸਾਹਿਬ ਦੀ ਸਰਕਾਰ ਹੈ ਉਹ ਛੇੜਛਾੜ ਕਰਕੇ ਚਾਹਦੀ ਹੈ ਇਹਨਾਂ ਭਾਵੇਂ ਉਹ ਕਿਸਾਨਾਂ ਦੀਆਂ ਕੋਈ ਰਾਇਤਾਂ ਨਹੀਂ ਠੀਕ ਹੈ ਜੀ ਭਾਵੇਂ ਕੋਈ ਐਸੀ ਭਾਈਚਾਰੇ ਦੇ ਰਿਜ਼ਰਵੇਸ਼ਨ ਦੀ ਗੱਲ ਠੀਕ ਹੈ ਜੀ ਉਹਨਾਂ ਨੂੰ ਆਪਣੇ ਹਿਸਾਬ ਨਾਲ ਉਹ ਚਾਹਦੇ ਨੇ ਕਿ ਸਾਡਾ ਕਦੇ ਦਾ ਲੱਗ ਜੇ ਦੋ ਤਿਹਾਈ ਬਹੁਤ ਮਤ ਆ ਜੇ ਤਾਂ ਇਹਨੂੰ ਚੀਜ਼ ਕਰਦੀ ਹੈ ਠੀਕ ਹੈ ਠੀਕ ਹੈ ਜੀ ਜਿਸ ਤੇ ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕੀਤਾ ਕਿ ਇਹਦਾ ਵਿਰੋਧ ਕਰਨਾ ਹੈ ਠੀਕ ਹੈ ਤਾਂ ਕਿ ਬੀਜੇਪੀ ਦੀ ਸਰਕਾਰ ਆ ਜਿਹੜੀ ਪਾਰਟੀ ਆ ਆਰਐਸਐਸ ਦੀ ਠੀਕ ਹੈ ਜਿਹੜਾ ਹਿੰਦੂ ਪੱਤਾ ਖੇਡ ਕੇ ਠੀਕ ਹੈ ਹਮੇਸ਼ਾ ਇਹ ਚਾਹੁੰਦੇ ਨੇ ਕਿ ਹਿੰਦੂ ਦੇ ਰਾਖੇ ਉਹੀ ਨੇ ਠੀਕ ਹੈ ਔਰ RAM ਜੀ ਕੇਵਲ ਤੇ ਕੇਵਲ ਉਹਨਾਂ ਦੇ ਨਹੀਂ ਠੀਕ ਹੈ ਨਹੀਂ ਗੱਲ ਇਹ ਹੈ RAM ਜੀ ਨੇ ਤਾਂ ਪਿੱਲਣੀ ਵਰਗਿਆਂ ਨੂੰ ਅਪਣਾਇਆ ਠੀਕ ਹੈ ਜੀ ਉਹਨਾਂ ਦੇ ਭਗਤ ਸੀਗੇ ਉਹਨਾਂ ਨੇ ਗਰੀਬ ਤੋਂ ਗਰੀਬ ਸਾਰਿਆਂ ਨੂੰ ਗੱਲ ਨਾਲ ਲਾਇਆ ਹੈ ਠੀਕ ਹੈ RAM ਜੀ ਭਗਵਾਨ ਸੀ ਸਾਰੀ ਦੁਨੀਆ ਦੇ ਸੀਗੇ ਠੀਕ ਹੈ ਉਹਨਾਂ ਨੇ ਕੇਵਲ ਤੇ ਕੇਵਲ ਹੰਕਾਰ ਦੇ ਖਿਲਾਫ ਇੱਕ ਵਿਅਕਤੀ ਨੂੰ ਸਬਕ ਸਿਖਾਇਆ ਹਾਲਾਂਕਿ ਦੁਨੀਆ ਦੇ ਸਿਆਣੇ ਬੰਦੇ ਸੀਗੇ ਹੰਕਾਰ ਆ ਗਿਆ ਸੀ ਰਾਵਣ ਜੀ ਠੀਕ ਹੈ ਰਾਵਣ ਜੀ ਨੂੰ ਉਹਨਾਂ ਨੇ ਸਬਕ ਸਿਖਾਇਆ ਸੀਗਾ ਬਾਕੀ ਸਾਰੀ ਦੁਨੀਆ ਨੂੰ ਗੱਲ ਲਾਇਆ ਸੀਗਾ ਔਰ ਅੱਜ ਜਿਸ ਜਾਤੀਵਾਦੀ ਗੱਲ ਕਰਨ ਲੱਗੇ ਆ ਮੋਦੀ ਸਾਹਿਬ ਤੇ ਉਹਨਾਂ ਦੀ ਪਾਰਟੀ ਕੱਲੇ ਹਿੰਦੂਆਂ ਦੀ ਠੀਕ ਹੈ ਜੀ ਜਦੋਂ ਆਜ਼ਾਦ ਹਿੰਦੁਸਤਾਨ ਠੀਕ ਹੈ ਜੀ ਨਹੀਂ ਸੀ ਇਹਨੂੰ ਆਜ਼ਾਦ ਕਰਾਉਣ ਵਾਸਤੇ ਸਾਰੇ ਭਾਰਤ ਵਾਸੀਆਂ ਨੇ Hindu, Muslim, Sikh, ईसाई ਸਾਰਿਆਂ ਨੇ ਠੀਕ ਹੈ ਜੀ ਰਲ ਕੇ ਇੱਕ ਅੰਖ ਨੂੰ ਲੈ ਕੇ ਆਪਣੀ ਗੁਲਾਮੀ ਦੀਆਂ ਜਜ਼ੀਰਾ ਨੂੰ ਤੋੜਨ ਵਾਸਤੇ ਆਜ਼ਾਦ ਭਾਰਤ ਦੀ ਸੰਕਲਪ ਲਿਆ ਸੀ ਠੀਕ ਹੈ ਔਰ ਕਿੰਨੀਆਂ ਸ਼ਹਾਦਤਾਂ ਵੀ ਹੋਈਆਂ ਫਾਸੀ ਦੇ ਰੱਸਿਆਂ ਨੂੰ ਚੁੰਮਿਆ ਸ਼ਹੀਦ ਦੇ ਆਜਮ ਭਗਤ ਸਿੰਘ ਰਾਜਗੁਰੂ ਸਕਤੇ ਕਰਤਾਰ ਸਿੰਘ ਸਰਾਭਾ ਵਗੈਰਾ ਕਿੰਨੇ ਹੀ ਠੀਕ ਹੈ ਔਰ ਉਹ ਚ ਸਾਰੇ ਭਾਰਤੀਆਂ ਲਈ ਸੀ ਸਾਰਿਆਂ ਨੇ ਆਜ਼ਾਦੀ ਜਿੱਸਾ ਪਾਇਆ ਸੀ ਔਰ ਆਜ਼ਾਦੀ ਤੋਂ ਬਾਅਦ ਇਹ ਨਾਰਾ ਵੀ ਦਿੱਤਾ ਸੀ Hindu Muslim Sikh Isai sare bharti bhai bhaiya koi bhi kise mazhab nu mandda hai ਔਰ ਦੇਸ਼ ਦਾ ਵਾਸੀ ਹੈ ਉਹ ਭਾਰਤ ਦਾ ਹਿੱਸਾ ਹੈ ਔਰ ਸਾਰਿਆਂ ਨੂੰ ਅਧਿਕਾਰ ਹੈ ਠੀਕ ਹੈ ਉਹ ਵੋਟ ਪਾਵੇ ਜਿੱਥੇ ਮਰਜ਼ੀ ਪਾਵੇ ਉਹਦੀ ਮਰਜ਼ੀ ਹੈ ਔਰ ਮੈਂ ਸਮਝਦਾ ਕਿ ਧਰਮ ਦੇ ਨਾਂ ਤੇ ਠੀਕ ਹੈ ਜਾਤਾਂ ਦੇ ਨਾਂ ਤੇ ਜੇ ਕੋਈ ਸਿਆਸਤ ਕਰਦਾ ਹੈ ਮੈਨੂੰ ਲੱਗਦਾ ਕਿ ਉਹਨਾਂ ਗੁਰਾਂ ਨਾਲ ਔਰ ਸਾਡੇ ਕਿਸੇ ਵੀ ਪੈਗੰਬਰ ਨੇ ਜਾਤੀਵਾਦ ਕਰਕੇ ਕਿਸੇ ਨਾਲ ਖਲਵਾੜ ਨਹੀਂ ਕੀਤਾ ਮਾਨਸ ਦੀ ਜਾਤ ਸਭੇ ਇੱਕੋ ਪਹਿਚਾਨੀ ਮਤਿ ਸਾਬ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਸੋ ਅੱਜ ਉਹਨਾਂ ਲੋਕਾਂ ਨੂੰ ਸੋਚ ਲੈਣਾ ਚਾਹੀਦਾ ਜਿਹੜੇ ਜਾਤੀਵਾਦ ਦੇ ਔਰ ਧਰਮ ਦੇ ਨਾਂ ਤੇ ਸਿਆਸਤ ਕਰਦੇ ਨੇ ਇਹਦਾ ਚ ਮਨੁੱਖਤਾ 'ਚੇ ਦਰਾੜ ਪੈਂਦੀ ਆ ਉਹਨਾਂ ਨੂੰ ਸਮਝਾਉਣਾ ਚਾਹੀਦਾ ਔਰ ਕਾਂਗਰਸੀ ਹਰ ਵਰਕਰ ਠੀਕ ਹੈ 25 ਦੀ ਰੈਲੀ ਵਾਸਤੇ ਤਿਆਰ ਹੈ ਠੀਕ ਹੈ ਔਰ ਉਹ ਸੁਣ ਕੇ ਜਾਣਾ ਚਾਹੁੰਦੇ ਨੇ ਖੁਸ਼ ਨੇ ਕਿ ਅੱਜ ਬਾਬਾ ਸਾਹਿਬ ਪੀ बाबा साहब पीवराव अंबेडकर साहब दी संविधान ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ ਕੇਵਲ ਤੇ ਕਾਂਗਰਸ ਪਾਰਟੀ ਕਰਦੀ ਹੈ ਠੀਕ ਹੈ ਜੀ ਮਤ ਜੀ ਸਾਹਿਬ ਜਿਹੜਾ ਇਕੱਠ ਹੋਣਾ ਨਾਬਾ ਕਿਹੜੀ ਜਗ੍ਹਾ ਹੋਏ ਆਪਣੇ ਇਹ ਅ ਕਰਕਰਾਂ ਨੂੰ ਪਤਾ ਲੱਗ ਪੰਜਾਬ ਫਾਰਮ ਹੈ 프리트 ਟਰੈਕਟਰ ਦੀ ਕੋਲ ਹੈ ਠੀਕ ਹੈ ਜੀ ਜੋ ਕੰਬੈਨ ਵਾਲੇ ਨੇ ਹਾਂਜੀ ਹਾਂਜੀ ਉਹਦੇ ਕੋਲ ਹੈ ਠੀਕ ਹੈ ਔਰ ਉੱਥੇ ਲੋਕ ਆਉਣਗੇ ਕੀ ਦੇਖਦੇ ਹੋ ਜਿਵੇਂ ਹੁਣ ਅੱਗੇ ਐਮ ਸੀ ਡੀ ਇਲੈਕਸ਼ਨ ਆ ਰਹੀ ਹੈ ਨਾਬਾ ਸ਼ਹਿਰ ਦੀ ਵੀ ਕਿਸ ਤਰ੍ਹਾਂ ਲੱਗਦਾ ਦੇਖੋ ਐਮਸੀ ਦੀ ਇਲੈਕਸ਼ਨ ਆ ਜਿਹੜੀ ਅਜੇ ਮੇਰੇ ਖਿਆਲ ਮਾਰਚ ਅਪਰ ਅਰ ਇਤਿਜਾਹ ਕੀ ਇਹਨਾਂ ਦੀ ਮਿਆਦ ਪੂਰੀ ਮਿਆਦ ਪੂਰੀ ਹੋਣੀ ਆ ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਫਿਰ ਐਸਡੀਐਮ ਦਾ ਇੱਥੇ ਅਹੁਦੇਦਾਰੀ ਹੋ ਜਾਏਗੀ ਉਸ ਤੋਂ ਬਾਅਦ ਕਈ ਫਿਰ ਵੋਟਾਂ ਬਣਨੀਆਂ ਨੇ ਕਿ ਮਰੀਆਂਆਂ ਜਾਂ ਕਟੜੀਆਂ ਨੇ ਨਵੀਆਂ ਬੜਨੀਆਂ ਨੇ ਉਹ ਸਰਕਾਰ ਦਾ ਮਤਲਬ ਹੁੰਦਾ ਸਰਕਾਰ ਨੇ 2-4 ਮਹੀਨੇ ਚ ਕਰਾਉਣੀ ਆ ਜਾਂ ਸਾਲ ਚ ਕਰਾਉਣੀ ਆ ਉਹ ਜਦੋਂ ਉਹਨਾਂ ਨੂੰ ਸੂਤ ਲੱਗੇਗਾ ਕਰਾ ਲੈਣਗੇ ਸਾਡੀ ਪਾਰਟੀ ਹਮੇਸ਼ਾ ਤਿਆਰ ਸੀ ਔਰ ਤਿਆਰ ਰਹੇਗੀ ਠੀਕ